ਹਾਂਜੀ, ਕੀ ਨਾਮ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਹਾਂਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ ਸੁਭਾਸ਼
ਅੱਜ ਅਸੀਂ ਮਜੀਠਾ ਰੋਡ ਆਏ ਹਾਂ।
ਜੀ ਜੀ ਅੱਜ ਆਪਾਂ ਪਹੁੰਚੇ ਇੱਥੇ ਮਜੀਠਾ ਰੋਡ ਤੇ ਆਏ ਸੀਗੇ। ਜਿਮ ਤੋਂ ਸਿੱਧਾ ਮੈਂ ਆਇਆ ਇੱਥੇ, ਤੇ ਜਦੋਂ ਮੈਂ ਇੱਥੇ ਜਿਮ ਤੋਂ ਆਇਆ ਤੇ ਸਾਹਮਣੇ ਇਹਨਾਂ ਦੇ ਉਹ ਵੇਖੋ ਜਿਮ ਲਵਰ ਸੈਲਡ ਲਿਖਿਆ ਹੋਇਆ ਵਾ ਇੱਕ ਸੌ ਅੱਸੀ ਰੁਪਏ ਦਾ। ਤੇ ਜਦੋਂ ਪਹਿਲਾਂ ਤਾਂ ਪੰਜ ਦਸ ਮਿੰਟ ਇਹਨਾਂ ਨੇ ਵੇਟ ਕਰਾਈ, ਮੈਂ ਕਿਹਾ ਪਤਾ ਨਹੀਂ ਕਿਹੜੀ ਸ਼ੈ ਲੈ ਕੇ ਆਉਣ ਲੱਗੇ ਆ।
ਮਿਲਿਆ ਵਾ।
ਤੇ ਮੈਂ ਖੁਦ ਇੱਕ ਵੈਜੀਟੇਰੀਅਨ ਬੰਦਾ ਵਾਂ, ਅੰਮ੍ਰਿਤ ਛਕਿਆ ਹੋਇਆ, ਅੰਮ੍ਰਿਤਧਾਰੀ ਸਿੰਘ ਆ। ਆਹ ਵੇਖੋ, ਆਹ ਵੇਖੋ ਮੇਰਾ ਗਾਤਰਾ, ਠੀਕ ਹੈ। ਜਦੋਂ ਮੈਂ ਅੰਦਰ ਇੱਕ ਬਾਈਟ ਲਈ ਆ ਤੇ ਉਸ ਦੇ ਵਿੱਚ cockroach ਨਿਕਲਿਆ ਬਹੁਤ ਵੱਡਾ, ਜੋ ਕਿ ਅਸੀਂ ਵੀਡੀਓ ਬਣਾ ਚੁੱਕੇ ਆ, ਠੀਕ ਹੈ। ਉਹ ਤੁਹਾਨੂੰ ਵੀਡੀਓ ਸ਼ੋਅ ਹੋ ਜਾਏਗੀ। ਤੇ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਜਿਹੜਾ ਵੀ ਅੰਮ੍ਰਿਤਸਰ ਦਾ ਫੂਡ ਇੰਸਪੈਕਟਰ ਆ, ਜਿਹੜੇ ਵੀ ਇਹੋ ਜਿਹੇ ਜਿਮ ਲਵਰ ਸੈਲਡ ਜਿੰਨੇ ਵੀ ਖੁੱਲੇ ਹੋਏ ਆ, ਉੱਥੇ ਜਾ ਕੇ ਫੂਡ ਦੀ ਇਨਸਪੈਕਸ਼ਨ ਹੋਣੀ ਚਾਹੀਦੀ ਕਿ cockroach ਤੁਸੀਂ ਖਵਾਈ ਜਾਂਦੇ ਲੋਕਾਂ ਨੂੰ। ਜਿਹੜੇ ਬੰਦੇ ਜਿਮ ਲਾ ਕੇ ਆ ਰਹੇ ਆ, ਉਹਨਾਂ ਦੀ ਹੈਲਥ ਦੇ ਨਾਲ ਤੁਸੀਂ ਇਸ਼ੂ ਕ੍ਰੀਏਟ ਕਰ ਰਹੇ ਹੋ, ਹੈਨਾ। ਜੇਕਰ ਹੈਲਥ ਦੇ ਨਾਲ ਹੀ ਅਸੀਂ ਸਮਝੌਤਾ ਕਰਨਾ, ਪੈਸੇ ਪੂਰੇ ਦੇਣੇ ਆ ਤੇ ਸਾਨੂੰ ਚੀਜ਼ ਵੀ ਨਹੀਂ ਉਦਾਂ ਦੀ ਮਿਲੀ।
ਖਾ ਕੇ
ਇਹਦੇ ਵਿੱਚੋਂ ਸਾਨੂੰ cockroach ਮਿਲਿਆ।
ਹਾਂ, ਮੈਂ ਵੀ ਗੱਲ ਕਹਿਣਾ ਚਾਹੁੰਦਾ, ਜੇਕਰ ਇਹ ਬਾਈਟ ਖਾਣ ਤੋਂ ਬਾਅਦ ਜੇਕਰ ਮੈਨੂੰ ਕੁਝ ਹੁੰਦਾ ਵਾ, ਮੈਨੂੰ ਕੋਈ ਫੂਡ ਪੋਇਜ਼ਨਿੰਗ ਹੁੰਦੀ ਆ, ਤੇ ਉਹਦਾ ਜ਼ਿੰਮੇਵਾਰ ਕੌਣ ਆ? ਇੱਥੋਂ ਦਾ ਫੂਡ ਇੰਸਪੈਕਟਰ ਹੋਏਗਾ। ਇਹੋ ਜਿਹੇ ਜਿਹੜੇ ਰੈਸਟੋਰੈਂਟ ਨੇ, ਇਹ ਵੇਖਣੇ ਚਾਹੀਦੇ ਆ ਕਿ ਇਹਨਾਂ ਦੇ ਵਿੱਚ ਜਿਹੜਾ ਫੂਡ ਮਿਲਦਾ ਪਿਆ ਵਾ, ਉਹ ਫੂਡ ਸਹੀ ਵੀ ਹੈ ਕਿ ਗਲਤ ਵੀ ਆ। ਤੇ ਅੱਜ ਜਦੋਂ ਆਏ ਆ ਤੇ cockroach ਉਹਦੇ ਵਿੱਚੋਂ ਐਡਾ ਮੋਟਾ ਨਿਕਲਿਆ ਵਾ, ਕਿੱਡੀ ਮਾੜੀ ਗੱਲ ਆ।
ਕਾਰਵਾਈ ਕੀਤੀ ਜਾਣੀ ਚਾਹੀਦੀ ਆ।
ਬਿਲਕੁਲ ਜੀ, ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਨੂੰ ਪੁੱਛਣਾ ਚਾਹੀਦਾ ਵਾ ਕਿ ਕੀ ਤੁਹਾਡੇ ਕੋਲ ਫੂਡ ਵੇਚਣ ਦਾ ਲਾਇਸੈਂਸ ਹੈਗਾ ਵੀ ਹੈ ਕਿ ਨਹੀਂ ਹੈਗਾ। ਜਦੋਂ ਤੁਸੀਂ ਤਿਆਰ ਕਰ, ਯਾਰ ਇੱਕ ਬੰਦਾ ਤਿਆਰ ਕਰ ਰਿਹਾ ਵਾ, ਉਹਨੂੰ ਨਹੀਂ ਪਤਾ ਕਿ ਵੀ ਕਿਹੜੀ ਸਬਜ਼ੀ ਵਿੱਚ ਪਾਉਣੀ ਆ, ਸਬਜ਼ੀ ਦੇ ਨਾਲ ਨਾਲ ਵਿੱਚ ਅਸੀਂ ਕੀ ਕੀ ਪਾਈ ਜਾ ਰਹੇ, cockroach ਵੀ ਤੁਸੀਂ ਪਾ ਕੇ ਦੇਈ ਜਾਂਦੇ ਜੇ। ਇੰਨੀ ਕੁ ਤਾਂ ਸਮਝ ਹੋਣੀ ਚਾਹੀਦੀ ਹੈ ਬੰਦੇ ਨੂੰ।